ਦੀਵਾਨੀ ਗੁਰੂ ਸਾਹਿਬ ਜੀ ਸੋਰਠ ਮਹਲਾ 5 ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਅਨਤ ਹਰ ਹਰ ਪ੍ਰਭ ਕਿਰਪਾ ਧਾਰੀ ਪਰਮੇਸ਼ਰ ਲਿਤਾ ਬੰਦਾ ਦੁੱਖ ਰੋਗ ਕਾ ਨਿਰਾਪਨਾ ਅਨੰਦ ਕਰਹਿ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤੋਸ਼ ਸੁਖ ਹੋ

ਸਾਚੇ ਵਖਾਨਾ ਤੋਰ ਕੀ ਬਾਣੀ ਆਈ ਦਿਨ ਸਗਲੀ ਚਿੰਤ ਮਿਟਾਈ ਦਿਆਲ ਪਰਖ ਮਿਹਰਵਾਨਾ ਧਰਨਾਨਕ ਸਾਚੇ ਵਖਾਨਾ वाहिक्रुजी की भतेश